ਸੰਕਟ ਕਟੇ ਮਿਟੇ ਸਭ ਪੀਰਾ, ਜੋ ਸਿਮਰੇ ਹਨੂਮਤ ਬਲਬੀਰਾ। ਅੱਜ ਤੁਹਾਨੂੰ ਲੈ ਕੇ ਆਏ ਹਾਂ ਪੰਚਮੁਖੀ ਹਨੂਮਾਨ ਤੇ ਸ਼ਨੀ ਦੇ ਮੰਦਰ ਨੇੜੇ ਦਰਾਜ ਫਾਟਕ। ਇਸ ਤਰ੍ਹਾਂ ਹੋਇਆ ਕਿ ਮੇਰੇ ਦੋਸਤ ਜਤਿੰਦਰ ਕੁਮਾਰ, ਜੋ ਤਪਾ ਦੇ ਜੰਮਪਲ ਨੇ, ਇਸ ਟਾਈਮ ਕੈਨੇਡਾ ਰਹਿੰਦੇ ਨੇ, ਉਹ ਕਾਵੜ ਲੈਣ ਲਈ ਆਏ ਸੀ ਸ਼ਿਵਰਾਤਰੀ ਦੇ ਦਿਹਾੜੇ 'ਤੇ, ਤਾਂ ਮੰਦਰ 'ਚ ਆਉਣ ਦਾ ਸਬੱਬ ਮਿਲਿਆ। ਤੁਹਾਨੂੰ ਅਸੀਂ ਪੰਚਮੁਖ ਪੰਚਮੁਖੀ ਹਨੂੰਮਾਨ ਮੰਦਰ ਜੀ ਦੇ ਜੋ ਸਰੂਪ ਲੱਗੇ ਹੋਏ ਨੇ, ਤੁਹਾਨੂੰ ਉਹਨਾਂ ਦੇ ਦਰਸ਼ਨ ਕਰਵਾ ਰਹੇ ਹਾਂ। ਆਰਤੀ ਵੀ ਦਿਖਾਵਾਂਗੇ ਜੋ ਸ਼ਿਵ ਭੋਲੇ ਦੇ ਭਗਤ ਕਾਵੜ ਲੈ ਕੇ ਆਏ ਨੇ। ਸਭ ਤੋਂ ਪਹਿਲਾਂ ਦਰਸ਼ਨ ਕਰੋ ਸ਼੍ਰੀ ਗਣੇਸ਼ ਜੀ ਮਹਾਰਾਜ ਜੀ ਦੇ। ਉਸ ਤੋਂ ਬਾਅਦ ਤੁਹਾਨੂੰ ਅਸੀਂ ਦਰਸ਼ਨ ਕਰਵਾ ਰਹੇ ਹਾਂ ਸੁਰਾਂ ਦੀ ਮਾਲਿਕ ਮਾਂ ਸਰਸਵਤੀ ਜੀ। ਬਹੁਤ ਸੋਹਣਾ ਸਰੂਪ ਬਣਾਇਆ ਗਿਆ ਹੈ ਮਾਂ ਸਰਸਵਤੀ ਜੀ ਦਾ। ਸੰਤ ਬਾਬਾ ਸੇਵਾਦਾਸ ਜੀ ਮੋਨੀ, ਜਿਨ੍ਹਾਂ ਦਾ ਸਰੂਪ ਵੀ ਪੰਚਮੁਖੀ ਸ਼ਨੀ ਦੇ ਮੰਦਰ ਦੇ ਵਿੱਚ ਸਥਾਪਿਤ ਹੈ। ਰਾਮ ਪਰਿਵਾਰ, ਪ੍ਰਭੂ ਸ਼੍ਰੀ ਰਾਮ ਜੀ, ਸੀਤਾ ਮਾਤਾ ਜੀ ਅਤੇ ਭਰਾਤਾ ਲਕਸ਼ਮਣ ਜੀ। ਹੁਣ ਤੁਹਾਨੂੰ ਦਰਸ਼ਨ ਕਰਾ ਰਹੇ ਆ ਬਾਬਾ ਸ਼੍ਰੀ ਚੰਦ ਜੀ ਦੇ। ਬਹੁਤ ਵਧੀਆ ਸਰੂਪ ਤਿਆਰ ਕੀਤਾ ਗਿਆ ਹੈ। ਨਮਸਕਾਰ ਕਰਦੇ ਆ। ਦੁਰਗਾ ਮਾਤਾ ਜੀ, ਤੁਹਾਡੀ ਸਦਾ ਹੀ ਜੈ। ਸ਼ੇਰਾਂ ਵਾਲੀ ਮਾਂ, ਮਿਹਰਾਂ ਵਾਲੀ ਮਾਂ, ਤੁਹਾਡੀ ਸਦਾ ਹੀ ਜੈ। ਰਾਧੇ ਰਾਧੇ ਜਪੋ, ਚਲੇ ਆਏਂਗੇ ਬਿਹਾਰੀ। ਰਾਧਾ ਕ੍ਰਿਸ਼ਨ ਜੀ ਦੀ ਮਨਮੋਹਿਤ ਸਰੂਪ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਿੱਧ ਬਾਬਾ ਇੰਦਰਦਾਸ ਜੀ ਦੇ ਸਰੂਪ ਦੇ ਦਰਸ਼ਨ ਕਰੋ। ਬਹੁਤ ਹੀ ਕਰਨੀ ਵਾਲੇ ਸਾਧੂ ਸਨ। ਪੰਚਮੁਖੀ ਹਨੂਮਾਨ ਜੀ ਦੇ ਦਰਸ਼ਨ ਕਰੋ, ਜਿਨ੍ਹਾਂ ਦੇ ਨਾਮ ਤੇ ਮੰਦਰ ਬਣਿਆ ਹੋਇਆ ਹੈ। ਹੁਣ ਤੁਹਾਨੂੰ ਦਿਖਾ ਰਹੇ ਹਾਂ ਆਰਤੀ ਹੁੰਦੀ ਹੋਈ। ਧੰਨਵਾਦ।